ਮਿਸਟਰ ਪੁਲਿਸ ਅਮਰਸਰ ਦੇ ਏਰੀਏ ਦੇ ਵਿੱਚ 85 ਵਾਰਡਸ ਦੇ ਵਿੱਚ ਮਿਊਸਪਲ ਕਾਰਪੋਰੇਸ਼ਨ ਦੀਆਂ ਇਲੈਕਸ਼ਨਸ ਚੱਲ ਰਹੀਆਂ ਹਨ ਔਰ ਮੈਂ ਕਹਿਣਾ ਚਾਹੁੰਦਾ ਕਿ ਬਹੁਤ ਪੀਸਫੁਲ ਔਰ ਵਧੀਆ ਤਰੀਕੇ ਨਾਲ ਫੇਅਰ ਵੇ ਨਾਲ ਸਾਰੀ ਪੁਲਿਸ ਦੀ ਡਿਪਲੋਇਮੈਂਟ ਹੈ ਔਰ ਬੜੀ ਪੀਸਫੁਲ ਇਲੈਕਸ਼ਨਸ ਚੱਲ ਰਹੀਆਂ ਨੇ ਪੁਲਿਸ ਨੇ ਬੜੀ ਮਿਹਨਤ ਕੀਤੀ ਹੈ ਸਾਰੇ ਸਾਡੇ ਆਫੀਸਰਸ ਨੇ ਅਸੀਂ ਹਰੇਕ ਅਸੈਂਬਲੀ ਕੰਸਟਿਟੂਐਂਸੀ ਦੇ ਵਿੱਚ ਜਿਹੜੀ ਸੁਪਰਵੀਜ਼ਨ ਹੈ ਉਹ ਇੱਕ ਡੀਸੀਪੀ ਲੈਵਲ ਦੇ ਆਫੀਸਰ ਨੂੰ ਦਿੱਤੀ ਹੈ ਉਨਾ ਦੇ ਥੱਲੇ ਏਡੀਸੀਪੀ ਸਹਿਬਾਨ ਨੇ ਔਰ ਦੋ ਦੋ ਏਸੀਪੀਜ਼ ਨੇ ਇਨਸਪੈਕਟਰਸ ਨੇ ਦੋ ਦੋ ਇਸ ਤੋਂ ਇਲਾਵਾ ਸਾਰੇ ਐਸਐਚਓ ਜਿਹੜੇ ਆ ਉਹ ਫਰੀ ਨੇ ਆਪਣੇ ਏਰੀਏ ਚ ਲਾਡ ਆਰਡਰ ਤੇ ਸਿਕਿਉਰਟੀ ਮੇਨਟੇਨ ਕਰਨ ਵਾਸਤੇ ਪੀਸੀਆਰ ਵੀ ਸਾਡਾ ਬਿਲਕੁਲ ਨਾਰਮਲ ਫੰਕਸ਼ਨ ਕਰ ਰਿਹਾ ਹੈ ਸੋ ਥੈਟ ਨਾਗਰਿਕਾ ਨੂੰ ਕਿਸੇ ਤਰ੍ਹਾਂ ਦੀ ਵੀ ਕੋਈ ਕੰਪਲੇਂਟ ਹੁੰਦੀ ਹੈ ਇਮੀਡੀਏਟ ਉਹਦਾ ਅਡਰੈਸਲ ਹੋ ਸਕੇ ਜੇ ਅਪਾ ਟੋਟਲ ਫੋਰਸ ਦੀ ਗੱਲ ਕਰੀਏ ਤਾਂ 2600 ਮੁਲਾਜ਼ਮ ਤੇ ਆਫਸਰ ਲਾਏ ਗਏ ਨੇ 1800 ਪੋਲਿੰਗ ਲੋਕੇਸ਼ਨਸ ਤੇ ਨੇ 300 ਹੈਗਾ ਪੈਟਰੋਲਿੰਗ ਡਿਊਟੀ ਤੇ ਪੈਟਰੋਲਿੰਗ ਪਾਰਟੀਆਂ ਜਿਹੜੀਆਂ ਲਾਈਆਂ ਗਈਆਂ ਜਾਂ ਵਾਰਡ ਵਾਈਜ਼ ਔਰ ਬਾਕੀ ਜਿਹੜੀਆਂ ਸਾਡੀਆਂ ਫਲਾਈਂਗ ਸਕਾਟ ਤੇ ਸਟ੍ਰਾਈਕਿੰਗ ਰਿਜ਼ਰਵ ਚ 500 ਬੰਦਾ ਹੈ ਇਸ ਤੋਂ ਇਲਾਵਾ ਜਿਹੜੇ ਸਾਡੇ ACP ਲੈਵਲ ਦੇ ਆਫੀਸਰ ਨੇ ਉਹਨਾਂ ਨੂੰ ਲਾਇਆ ਗਿਆ ਸਪੈਸ਼ਲ ਜਿਹੜਾ ਸ਼ਹਿਰ ਦੀ ਡੋਮਿਨੈਂਸ ਤੇ ਓਵਰਆਲ ਸਿਕਿਉਰਿਟੀ ਨੂੰ ਦੇਖਣ ਵਾਸਤੇ ਨਾਕਿਆਂ ਵਗੈਰਾ ਦੀ ਸੁਪਰਵੀਜ਼ਨ ਤੇ ਸੋ ਮੈਂ ਸਾਰੇ ਰਾਉਂਡ ਮਾਰੇ ਆ ਔਰ ਸਾਡੇ ਸਾਡੇ ਆਫੀਸਰ ਬੜੇ ਅਲਰਟ ਨੇ ਫੋਰਸ ਬੜੀ ਅਲਰਟ ਹੈ ਮੈਂ ਇਹਨਾਂ ਨੂੰ ਅ ਮੁਬਾਰਕਬਾਦ ਇਹਨਾਂ ਕਿ ਹੁਣ ਤੱਕ ਬਿਲਕੁਲ ਪੀਸਫੁਲ ਕੀਤੀ ਔਰ ਅੱਗੇ ਵੀ ਇਸੇ ਤਰ੍ਹਾਂ ਪੀਸਫੁਲ ਰਹੇਗੀ ਕਿਉਂਕਿ ਸਾਡੀ ਬਿਲਕੁਲ ਜ਼ੀਰੋ ਟੋਲਰੈਂਸ ਪਾਲਿਸੀ ਹੈ ਅਗੇਨਸ ਐਨੀਬਾਡੀ ਜਿਹੜਾ ਵੀ ਕਾਨੂੰਨ ਤੋੜਨ ਦੀ ਕੋਸ਼ਿਸ਼ ਕਰੇ